ਪਿਛਲੇ ਸਾਲ ਦੇ ਅੰਤ ਅਕਤੂਬਰ ਦੇ ਅਖੀਰ 'ਚ ਕੁਝ ਡਾਇਰੈਕਸ਼ਨ ਜਾਰੀ ਕੀਤੇ ਗਏ ਭਾਰਤ ਦੇ ਹਵਾਈ ਅੱਡਿਆਂ ਸੰਬੰਧੀ, ਖਾਸ ਕਰਕੇ ਸਿੱਖਾਂ ਸੰਬੰਧੀ। Amritdhari ਸਿੱਖ ਜਿਹੜੇ EMPLOYEES ਹਨ, ਉਹ ਏਅਰਪੋਰਟ ਤੇ ਸ੍ਰੀ ਸਾਹਿਬ ਨਹੀਂ ਪਾ ਕੇ, Kirpan ਜਿਹੜੀ ਹੈ ਉਹ ਨਹੀਂ ਪਾ ਕੇ ਜਾ ਸਕਦੇ। ਇਸ ਸੰਬੰਧੀ ਕਾਫੀ ਜਣਿਆਂ ਨੇ Amritsar ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕਾਫੀ ਜਿਹੜੇ ਸਿੱਖ EMPLOYEES ਨੇ, ਉਹਨਾਂ ਨੇ FlyAmritsar Initiative Amritsar ਵਿਕਾਸ ਮੰਚ ਤੱਕ ਪਹੁੰਚ ਕੀਤੀ। ਨਾਲ ਹੀ ਇੱਕ ਮਸਲਾ ਹੋਰ ਸੀ ਜਿਹੜਾ ਕਿ ਨਹੀਂ ਕਵਰ ਕੀਤਾ ਗਿਆ, ਜਦ ਕਿ ਅਸੀਂ ਉਠਾਇਆ ਵੀ ਸੀਗਾ ਕਿ ਜਿਹੜੇ Amritdhari ਸਿੱਖ ਯਾਤਰੀ ਨੇ ਇੰਟਰਨੈਸ਼ਨਲ ਫਲਾਈਟਸ ਤੇ, ਅੰਤਰਰਾਸ਼ਟਰੀ ਉਡਾਨਾਂ ਤੇ ਉਹ ਵੱਡੀ Kirpan ਜਿਹੜੀ ਹੈ ਉਹ ਨਹੀਂ ਪਾ ਕੇ ਜਾ ਸਕਦੇ। ਪਰ ਇੱਕ ਜਿਹੜੀ ਨਵੀਂ ਸਮੱਸਿਆ ਆਈ ਸ਼ੁਰੂ ਹੋਈ ਕਕਾਰਾਂ ਸੰਬੰਧੀ, ਉਹ ਸੀਗੀ ਕਿ ਕਾਫੀ ਸਿੱਖ ਯਾਤਰੀ ਗਲੇ 'ਚ ਗਲੇ 'ਚ ਇਹ ਛੋਟੀ Kirpan ਜਿਹੜੀ ਹੈ, ਇਹ ਇੱਕ ਇੰਚ ਤੋਂ ਵੀ ਘੱਟ ਸਾਈਜ਼ ਹੈ। ਪਤਾ ਨਹੀਂ ਸੀ ਐਸ ਐਫ ਵਾਲਿਆਂ ਨੂੰ ਕੀ ਲੱਗ ਰਿਹਾ ਹੈ ਕਿ ਕੀ ਇਹ ਵੱਡੀ Kirpan ਹੈ, ਅਸੀਂ ਇਹ ਨਹੀਂ ਜਾਣਦੇ, ਪਰ ਇਹ ਰਿਲੀਜੀਅਸ ਆਰਟੀਕਲ ਆਫ ਫੇਥ ਹੈ ਸਿੱਖਾਂ ਲਈ ਪੰਜ ਕਕਾਰ, ਤੇ Amritsar ਦੇ ਏਅਰਪੋਰਟ ਤੇ ਵੀ ਉਹਨਾਂ ਨੂੰ ਇਹ ਉਤਾਰ ਕੇ ਜਾਣ ਲਈ, ਬੋਰਡਿੰਗ ਕਰਨ ਲਈ, ਜਦੋਂ ਸਿਕਿਉਰਿਟੀ ਚ ਲੰਘਦੇ ਨੇ ਇੰਟਰਨੈਸ਼ਨਲ ਫਲਾਈਟਸ ਲਈ, ਤੇ ਉਹ ਉਹਨਾਂ ਨੂੰ ਕਿਹਾ ਜਾ ਰਿਹਾ ਹੈ। ਪਿੱਛੇ ਜੇ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਸਪੇਨ ਜਾ ਰਹੇ ਇੱਕ Amritdhari ਸਿੱਖ ਨੂੰ, ਸਿੰਘ ਨੂੰ ਇਹ ਉਤਾਰਨ ਲਈ ਕਿਹਾ ਗਿਆ, ਪਰ ਉਸਨੇ ਉਸ ਨੂੰ ਉਤਾਰਨ ਲਈ ਨਾ ਕਰ ਦਿੱਤੀ ਤੇ ਉਸ ਨੂੰ ਫਲਾਈਟ 'ਚ ਬੋਰਡ ਨਹੀਂ ਕਰਨ ਦਿੱਤਾ ਗਿਆ, ਫਲਾਈਟ ਅੰਦਰ ਸਿਕਿਉਰਿਟੀ ਤੇ ਨਹੀਂ ਜਾਣ ਦਿੱਤਾ ਗਿਆ, ਜਿਸ ਕਾਰਨ ਉਸ ਦੀ ਫਲਾਈਟ ਮਿਸ ਹੋ ਗਈ। ਇਹ ਮਸਲਾ ਇਸ ਸੰਬੰਧੀ ਕੋਈ ਵੀ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਸਾਡੇ ਕੋਲ ਨਹੀਂ ਹਨ। Kirpan ਦਾ ਜ਼ਰੂਰ ਹੈ ਕਿ ਜਿਹੜਾ ਨਾਈਫ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ ਲਿਸਟ ਲਿਖੀ ਹੁੰਦੀ ਹੈ। ਹੈਰਾਨੀ ਹੈ ਕਿ ਜਦੋਂ ਇਹ ਯਾਤਰੀ ਵਿਦੇਸ਼ ਤੋਂ ਆ ਰਹੇ ਨੇ, ਭਾਵੇਂ ਅਮਰੀਕਾ, ਕੈਨੇਡਾ, ਯੂਕੇ, ਯੂਏਈ ਜਾਂ ਉਹਨਾਂ ਮੁਲਕਾਂ ਵਿੱਚ ਵੀ ਯਾਤਰਾ ਕਰਦੇ ਹਨ ਇਸ ਨੂੰ ਗਲੇ 'ਚ ਪਾ ਕੇ, ਤੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਸਿੱਖ ਯਾਤਰੀਆਂ ਨੂੰ ਦਸਤਾਰ ਉਹਨਾਂ ਦੀ ਜ਼ਰੂਰ, ਕਿਉਂਕਿ ਉਹ ਕਈ ਵਾਰੀ ਵਿੱਚ ਬੀਪ ਹੁੰਦਾ ਹੈ ਜਾਂ ਜ਼ਰੂਰ ਚੈੱਕ ਕੀਤੀ ਜਾਂਦੀ ਹੈ, ਤੇ ਹੋਰਨਾਂ ਨੂੰ ਵੀ ਜੇ ਕੋਈ ਕੋਈ ਵੀ ਲੋਕ ਹੋਣ, ਜੇ ਕੋਈ ਉਹਨਾਂ ਦੇ ਸਿਕਿਉਰਿਟੀ ਵੇਲੇ ਕੁਝ ਬੀਪ ਹੋਵੇ ਤੇ ਚੈੱਕ ਕੀਤਾ ਜਾਂਦਾ ਹੈ। ਕਈ ਵਾਰੀ ਸਾਡਾ ਕੜਾ ਵੀ ਜਿਹੜਾ ਹੈ ਉਹ ਫਿਰ ਦੱਸੀਦਾ ਹੈ ਜਾਂ ਉਹਨਾਂ ਨੂੰ ਕਿ ਇਹ ਬੀਪ ਕਰ ਰਿਹਾ ਹੈ, ਤੇ ਉਸ ਨੂੰ ਕਈ ਵਾਰ ਅਸੀਂ ਉਤਾਰ ਕੇ ਫਿਰ ਸਿਕਿਉਰਿਟੀ ਚੋਂ ਲੰਘਦੇ ਹਾਂ। ਪਰ ਇਸ ਨੂੰ ਕਹਿ ਰਹੇ ਹਨ ਕਿ ਉਹ ਇਸ ਨੂੰ ਲੈ ਕੇ ਨਹੀਂ ਜਾ ਸਕਦੇ। ਕਾਫੀ ਜਣਿਆਂ ਵੱਲੋਂ ਸੋਸ਼ਲ ਮੀਡੀਆ ਤੇ ਕਮੈਂਟ ਲਿਖਿਆ ਜਾ ਰਿਹਾ ਕਿ Kirpan ਨਹੀਂ ਅਲਾਉਡ ਹੈ, ਆਪਣੇ ਕਈ ਸਿੱਖਾਂ ਵੱਲੋਂ ਵੀ ਲਿਖਿਆ ਜਾ ਰਿਹਾ ਹੈ, ਪਰ ਮੈਂ ਦੱਸ ਦਵਾਂ, ਸ਼ਾਇਦ ਕਈਆਂ ਨੂੰ ਗੱਲ ਕਲੀਅਰ ਨਹੀਂ ਹੈ ਕਿ ਇਹ ਛੋਟੀ ਜਿਹੜੀ ਹੈ ਉਹਨਾਂ ਵੱਲੋਂ ਇਹ ਮੁਸ਼ਕਲ ਜਿਹੜੀ ਹੈ ਉਹ ਆ ਰਹੀ ਹੈ। ਹਰ ਮੁਲਕ ਦੇ ਆਪੋ ਆਪਣੇ ਰੂਲਸ ਹਨ।
ਅਸੀਂ ਨਹੀਂ ਜਾਣਦੇ ਕਿ ਭਾਰਤ ਵਿੱਚ ਇਸ ਸੰਬੰਧੀ ਕੋਈ ਰੂਲਸ ਜਾਂ ਕਿਤੇ ਦਿਸ਼ਾ ਨਿਰਦੇਸ਼ ਲਿਖੇ ਗਏ ਹਨ। ਜੇਕਰ ਸੀ ਐਸ ਐਫ ਮਹਿਕਮੇ ਦੇ ਜਾਂ ਬਿਊਰੋ ਆਫ ਸਿਵਲ ਸਿਕਿਉਰਿਟੀ ਦੇ ਕਿਸੇ ਆਫੀਸਰ ਨੇ ਆਪੇ ਡਿਸਾਈਡ ਕੀਤਾ ਤੇ ਸਾਰੇ ਇੰਸਟਰਕਸ਼ਨਸ ਦੇ ਦਿੱਤੀ Kirpan ਨਹੀਂ ਅਲਾਉਡ ਹੈ, ਪਰ ਉਹਨਾਂ ਨੂੰ ਸਾਨੂੰ ਲੱਗਦਾ ਹੈ ਕਿ ਇੰਨਾ ਪਤਾ ਹੋਏਗਾ ਕਿ ਇਹ ਵੱਡੀ Kirpan ਨਹੀਂ ਹੈ, ਪਰ ਜੇਕਰ ਜੇ ਉਹਨਾਂ ਦੀ ਕੋਈ ਡਾਇਰੈਕਸ਼ਨ ਨਵੀਂ ਆਈ ਹੈ ਤੇ ਜ਼ਰੂਰ ਉਹਨਾਂ ਨੂੰ ਇਹ ਪਬਲਿਕਲੀ ਭਾਰਤ ਦੇ ਹਵਾਈ ਮੰਤਰਾਲੇ ਨੂੰ ਵੀ ਇਹ ਅਨਾਉਂਸ ਕਰਨਾ ਚਾਹੀਦਾ ਹੈ ਕਿ ਇਹ ਕਿਹੜੀ ਕਿਹੜੀ ਚੀਜ਼ ਆਈਟਮ 'ਚ ਨਹੀਂ ਅਲਾਉਡ ਹਨ ਜਾਂ ਅਲਾਉਡ ਹਨ। ਕਾਫੀ ਲੋਕਾਂ ਨੇ ਸਾਨੂੰ ਕਿਹਾ ਹੈ, ਕਈ ਜਣੇ ਨੇਲ ਕਲਿੱਪਰ ਜਾਂ ਹੋਰ ਚੀਜ਼ਾਂ, ਕਈ ਵਾਰ ਕੁਝ ਸਾਈਜ਼ ਉਹ ਲੈ ਕੇ ਜਾਂਦੇ ਹਨ। ਕੀ ਦਿਸ਼ਾ ਨਿਰਦੇਸ਼ ਹਨ, ਉਹ ਸਾਰੇ ਆਪੋ ਆਪਣੇ ਤਰੀਕੇ ਨਾਲ ਆਪਣੇ ਆਪਣੇ ਮੁਲਕ ਦੇ ਦੇਖ ਸਕਦੇ ਹਨ, ਪਰ ਇਹ ਸਮੱਸਿਆ ਜਿਹੜੀ ਹੈ ਹੁਣ ਕਾਫੀ ਲੋਕਾਂ ਵੱਲੋਂ ਇਹ ਲੋਕਾਂ ਨੂੰ ਇਹ ਠੇਸ ਪਹੁੰਚ ਰਹੀ ਹੈ। ਕਾਫੀ ਜਾਣੇ ਜਿਹੜੇ Amritsar ਤੋਂ ਪਹਿਲੀ ਵਾਰੀ ਜਾ ਰਹੇ ਹਨ, ਉਹਨਾਂ ਨੂੰ ਲੱਗਦਾ ਹੈ ਕਿ ਇਹ Amritsar ਕੀਤਾ ਜਾ ਰਿਹਾ ਹੈ। ਮੈਂ ਫਿਰ ਦੱਸ ਦਵਾਂ, FlyAmritsar Initiative ਵੱਲੋਂ ਅਸੀਂ ਪਹਿਲਾਂ ਵੀ ਚਿੱਠੀ ਲਿਖੀ ਹੈ, ਹੁਣ ਫਿਰ ਲਿਖੀ ਹੈ ਹਵਾਈ ਮੰਤਰਾਲੇ ਨੂੰ, ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਉਹਨਾਂ ਨੂੰ ਵੀ ਮੈਨੇਜਮੈਂਟ ਕਮੇਟੀ ਨੂੰ ਇਹਨਾਂ ਨੂੰ ਕਿਹਾ ਗਿਆ ਹੈ ਕਿ ਉਹ ਮੰਤਰਾਲੇ ਤੱਕ ਪਹੁੰਚ ਕਰਕੇ ਜਾਂ ਪ੍ਰਧਾਨ ਮੰਤਰੀ ਜਾਂ ਹੋਮ ਮਿਨਿਸਟਰ ਜਿੱਥੇ ਵੀ ਹੈ ਇਸ ਨੂੰ ਸ- ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ, ਤਾਂ ਜੋ ਹੋਰ ਯਾਤਰੀਆਂ ਨੂੰ ਕਕਾਰਾਂ ਵਿੱਚ ਮੁਸ਼ਕਲ ਨਾ ਆਵੇ ਨਾਲ ਲੈ ਕੇ ਜਾਣ 'ਚ। ਨਾਲ ਹੀ ਕਾਫੀ ਸਿੱਖ ਜਿਹੜੇ ਨੇ ਉਹ ਸਰਕਾਰ 'ਚ ਵੀ ਹਨ, ਭਾਵੇਂ ਉਹ ਸਰਕਾਰ 'ਚ ਨਹੀਂ ਵੀ ਹਨ, ਕਿਸੇ ਹੋਰ ਪਾਰਟੀ ਦੇ ਨੇ, ਅਸੀਂ ਉਹਨਾਂ ਨੂੰ ਵੀ ਚਿੱਠੀਆਂ ਲਿਖ ਰਹੇ ਹਾਂ, ਜਿਵੇਂ ਕਿ ਸਰਦਾਰ ਹਰਦੀਪ ਸਿੰਘ ਪੁਰੀ ਜੀ ਮਾਨਯੋਗ ਮੰਤਰੀ, ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਨਾਲ ਹੀ ਮਨਜਿੰਦਰ ਸਿੰਘ ਸਿਰਸਾ ਜੀ ਜਿਹੜੇ ਕਿ ਬੀਜੇਪੀ ਦੇ ਨੈਸ਼ਨਲ ਸੈਕਟਰੀ ਨੇ, Amritsar ਤੋਂ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ, ਨਾਲ ਹੀ ਜਿਹੜੇ ਅਹ, Amritsar ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਹੈ ਸਰਦਾਰ ਤਰਨਜੀਤ ਸਿੰਘ ਸੰਧੂ, ਅੰਬੈਸਡਰ ਯੂ ਐਸ ਏ ਦੇ ਰਹੇ ਨੇ, ਉਹ ਵੀ ਬੀਜੇਪੀ ਦੇ ਲੀਡਰ ਹਨ। ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹ ਇਸ ਸੰਬੰਧੀ ਜਿਹੜੀ ਵੀ ਜੋ ਵੀ ਪਾਲਿਸੀ ਹੈ ਜਾਂ ਕਿਸ ਤਰ੍ਹਾਂ ਵੀ ਇਸ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਮੰਤਰਾਲੇ ਨਾਲ ਗੱਲਬਾਤ ਕਰਕੇ ਸਾਰੇ ਸਿੱਖ ਬੁੱਧੀਜੀਵੀ ਜਿਹੜੇ ਹਨ ਉਹਨਾਂ ਨੂੰ ਨਾਲ ਲੈ ਕੇ ਤੇ ਅਕਾਲ ਤਖਤ ਦੇ ਜਥੇਦਾਰ ਮਾਨਯੋਗ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਵੀ ਇਸ ਸੰਬੰਧੀ ਜਿਹੜਾ ਸ਼੍ਰੋਮਣੀ ਕਮੇਟੀ ਦੇ ਨਾਲ ਤੇ ਗੱਲਬਾਤ ਕਰਕੇ ਜਾਂ ਜੋ ਵੀ ਡਾਇਰੈਕਸ਼ਨ ਹੈ ਜਲਦੀ ਤੋਂ ਜਲਦੀ। ਸਿੱਖ EMPLOYEES ਦਾ ਮਸਲਾ ਜਿਹੜਾ ਹੈ Kirpan ਪਾ ਕੇ ਉਹ ਹਾਲੇ ਤੱਕ ਸੁਲਝਿਆ ਨਹੀਂ ਹੈ। ਹਾਲੇ ਵੀ ਜਿਸਨੇ ਐਡ ਕੀਤਾ ਹੈ ਉੱਥੇ ਕਿ ਲਿਖਿਆ ਗਿਆ ਹੈ ਕਿ ਡੋਮੈਸਟਿਕ ਫਲਾਈਟ ਸਿੱਖ ਯਾਤਰੀ Kirpan ਪਾ ਕੇ ਜਾ ਸਕਦੇ ਨੇ, ਪਰ EMPLOYEES airports ਤੇ Kirpan ਜਿਹੜੀ ਪੂਰੀ ਹੈ ਉਹ ਨਹੀਂ ਪਾ ਸਕਦੇ, ਜਦ ਕਿ ਯੂਕੇ ਅਤੇ ਕੈਨੇਡਾ ਵਿੱਚ ਪਾਲਿਸੀ ਹੈ ਕਿ ਕਿੰਨੇ ਇੰਚ ਦੀ ਉਹ ਪਾ ਕੇ EMPLOYEES ਕੰਮ ਕਰ ਸਕਦੇ ਨੇ ਏਅਰ ਸਾਈਡ ਤੇ। ਉਹ ਮਸਲਾ ਹਾਲੇ ਤੱਕ ਨਹੀਂ ਸੁਲਝਿਆ।
ਸੋ ਇਸ ਸੰਬੰਧੀ ਸਾਡੀ ਫਿਰ ਤੋਂ ਬੇਨਤੀ ਹੈ ਤੇ ਨਾਲ ਹੀ ਅਸੀਂ ਸਾਰਿਆਂ ਨੂੰ ਦੱਸ ਦਈਏ ਕਿ ਅਸੀਂ ਜਾਣਦੇ ਹਾਂ ਕਿ ਵੱਡੀ Kirpan ਨਹੀਂ ਅਲਾਉਡ ਹੈ। ਸਾਨੂੰ ਨਹੀਂ ਪਤਾ ਕਿ ਇਸ ਸੰਬੰਧੀ ਕੀ ਦਿਸ਼ਾ ਨਿਰਦੇਸ਼ ਨੇ, ਕਿੰਨਾ ਤਿੱਖਾ ਹੋਣਾ ਚਾਹੀਦਾ ਹੈ। ਸੋ ਇੱਕ ਇੰਚ ਕੀ ਗੱਲ ਉਹ ਜੇ ਵੱਜੇ ਤੇ ਕਿਸ ਤਰ੍ਹਾਂ ਉਹ ਕਿੰਨਾ ਹਾਰਮ ਕਰ ਸਕਦਾ ਹੈ, ਇਸ ਦਾ ਫੈਸਲਾ ਜਿਹੜਾ ਹੈ ਉਹ ਸਰਕਾਰਾਂ ਕਰਦੀਆਂ ਨੇ, ਭਾਵੇਂ ਅਮਰੀਕਾ ਦੀ ਅਥਾਰਟੀ ਹੈ ਜਾਂ ਕਿਸ ਤਰ੍ਹਾਂ ਵੀ ਹੈ। ਪਰ ਜੇਕਰ ਉਹ ਵਿਦੇਸ਼, ਜੋ ਸਵਾਲ ਕਿਸੇ ਦੇ ਮਨ 'ਚ ਆ ਸਕਦਾ ਹੈ ਕਿ ਵਿਦੇਸ਼ ਵਿੱਚ ਵੀ ਇਹਦਾ ਮਤਲਬ ਕਿਤੇ ਨਹੀਂ ਹੈ ਇਸ਼ੂ, ਤੇ ਫਿਰ ਭਾਰਤ ਤੋਂ ਜੋ ਵਾਪਸ ਜਾਂਦੇ ਹਨ ਫਿਰ ਇਹ ਇਸ਼ੂ ਕਿਉਂ ਹੈ? ਸੋ ਉਮੀਦ ਕਰਦੇ ਹਾਂ ਇਸ ਦਾ ਜਲਦੀ ਜਲਦੀ ਹੱਲ ਕੱਢਿਆ ਜਾਵੇਗਾ। FlyAmritsar Initiative ਵੱਲੋਂ, ਅਸੀਂ Amritsar ਵਿਕਾਸ ਮੰਚ ਵੱਲੋਂ ਜਾਂ ਹੋਰ ਵੀ ਕੋਈ ਹੋਵੇ, ਕਿਸੇ ਵੀ ਪਾਰਟੀ ਤੋਂ ਹੋਵੇ, ਜ਼ਰੂਰ ਇਸ ਸੰਬੰਧੀ ਅਸੀਂ ਗੱਲ ਕਰੀਏ ਤਾਂ ਜੋ ਇਸ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।